ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਨੇੜੇ ਤਲਵੰਡੀ ਭਾਈ ਸ਼ਹਿਰ ਰਹਿ ਜਾਂਦਾ। ਤਲਵੰਡੀ ਭਾਈ ਤੋਂ ਚੜ੍ਹਦੇ ਵਾਲੇ ਪਾਸੇ ਨੂੰ 2-2.5 ਕਿਲੋਮੀਟਰ ਤੇ ਪਿੰਡ ਆ ਚੋਟੀਆਂ ਕਲਾਂ। ਆ ਚੋਟੀਆਂ ਕਲਾਂ ਤੋਂ ਸ਼ਿਵਦੇ ਵਾਲੇ ਪਾਸੇ ਨੂੰ ਤਲਵੰਡੀ ਭਾਈ ਸ਼ਹਿਰ ਆ। ਅੱਜ ਦੀ ਵੀਡੀਓ ਦੇ ਵਿੱਚ 4-5 ਵਹਿੜਾਂ ਤੁਹਾਨੂੰ ਆਹ ਵਿਖਾਉਣੀਆਂ ਤੇ ਦੋ ਇੱਧਰ ਖੜੀਆਂ ਤੋਕੜ ਗੱਬਣ ਚੈੱਕ ਪਾਸ ਆ, ਜਿਹਦੇ ਪਸੰਦ ਆਉਣਗੀਆਂ ਡਾਕਟਰ ਲਿਆ ਕੇ ਚੈੱਕ ਕਰਾ ਕੇ ਲੈ ਜੇ ਅਗਲਾ। ਇਨਫੋਰਮੇਸ਼ਨ ਲੈ ਦੇਣਾ, ਭਾਅ ਨਿੱਕੇ ਨਿੱਕੇ ਹੀ ਹੋਣਗੇ। 6-7 ਵਹਿੜਾਂ ਸੇਲ ਆ, ਦੋ ਤੋਕੜ ਗੱਬਣ ਚੈੱਕ ਪਾਸ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ ਜਿਹੜੇ ਜਿਹੜੇ ਆਪਣੇ ਚੈਨਲ ਨਾਲ ਹਿੰਮਤ ਟੀਵੀ ਨਾਲ ਜੁੜੇ, ਉਹਨਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦੀ।
ਨਾਮ ਮਨਜਿੰਦਰ ਸਿੰਘ, ਸੋਨਾ ਫਰਾਮ ਸਿੰਘ, ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਨੇੜੇ ਸਾਨੂੰ ਤਲਵੰਡੀ ਭਾਈ ਸ਼ਹਿਰ ਰਹਿ ਜਾਂਦਾ ਜੀ। ਮੁੱਦਕੀ ਦੇ ਜੀਰੇ ਦੇ ਸੈਂਟਰ 'ਚ ਆਉਂਦਾ ਤਲਵੰਡੀ ਭਾਈ ਕੀ।
ਫੋਨ ਨੰਬਰ ਦੱਸ ਦੇ।
9814340403, 9814340403।
ਇੱਥੇ ਹੀ ਲੱਗ ਪਈ।
ਇੱਧਰੋਂ ਹੀ ਲੱਗ ਜੀ।
ਦੱਸੀ ਇਹਦੇ ਬਾਰੇ।
ਬਾਈ ਜੀ, ਇਹ ਮੰਨ ਕੇ ਜੀਰੇ ਸ਼ਹਿਰ ਦੀ ਵਹਿੜੀ ਆ ਇਹ।
ਜੀਰੇ ਸ਼ਹਿਰ ਦੀ।
ਸ਼ਹਿਰ ਚੋਂ ਆਈ ਹੈ, ਭੂਰਾ ਕੇ ਥਾਂ ਚੋਂ। 8 ਕਿਲੋ ਦੁੱਧ ਆ ਤੇ ਮਹੀਨੇ ਸਵਾ ਮਹੀਨੇ ਦਾ ਸੂਆ, ਬੱਚਾ ਮਗਰ ਆ, ਬੱਚਾ ਛੱਡੋ ਜਾਂ ਨਾ ਛੱਡੋ।
ਠੀਕ ਹੈ।
ਠੰਡੀ ਸੀਲ ਰੱਜ ਗਏ ਆ।
ਕਿੰਨੇ ਦੀ ਜਾਇਜ਼ ਜਿਹਾ ਮੁੱਲ?
24,000 ਰੁਪਈਆ ਜੀ ਇਹਦਾ, ਜਮਾਂ ਹੀ ਨੇੜੇ ਜੀ, ਮਾਨ ਤਾਨ ਕਰ ਦਾਂਗੇ ਜੀ।
24,000 ਮੁੱਲ, ਨਿੱਕਾ ਜਿਹਾ ਭਾ, ਉਹਦੇ ਚੋਂ ਮਾਨ ਤਾਨ ਹੋ ਜੂ। ਤਲਵੰਡੀ ਭਾਈ ਸ਼ਹਿਰ ਚੋਂ ਬਾਈ ਕਹਿੰਦਾ ਆਪਾਂ ਵਹਿੜ ਲਈ ਐ, 24,000 ਦੀ ਦੇ ਦੇਣੀ ਹੈ। ਮਗਰ ਇਹਦੇ ਵੱਛਾ, 4 ਕਿਲੋ ਤੜਕੇ, 4 ਕਿਲੋ ਆਥਣੇ। ਜੇ ਕੋਈ ਭੈਣ ਭਰਾ ਸ਼ਹਿਰ ਦੀ ਵਹਿੜ ਲੈਣ ਦਾ ਚਾਹਵਾਨ ਆ ਨਾ ਕਿ ਸ਼ਹਿਰ ਵਾਲੀ ਵਹਿੜ ਲੈਣੀ ਆ, ਪਿੰਡ ਵਾਲੀ ਵਹਿੜ ਨਹੀਂ ਲੈਣੀ, ਤਾਂ ਸ਼ਹਿਰ ਚੋਂ ਵਹਿੜ ਆਈ ਆ, ਜੀਰੇ ਸ਼ਹਿਰ ਚੋਂ, ਫਿਰੋਜ਼ਪੁਰ ਦੀ ਤਹਿਸੀਲ ਦਾ ਜੀਰਾ। 8 ਕਿਲੋ ਦੁੱਧ, 24,000 ਨਿੱਕਾ ਜਿਹਾ ਮੁੱਲ ਆ, ਭਾਰੀ ਪੂਰੀ ਬਹੁਤ ਆ।
ਗੱਲ ਇਹ ਜੀ, ਭੂਰ ਛਿੱਟੇ ਦੀ ਫੁੱਲ ਗਾਰੰਟੀ ਚਵਾਈ ਦੀ। ਦੂਜਾ ਨੰਬਰ ਬੇਨਤੀ ਹੈ ਜੀ, ਬੱਚਾ ਆਪਾਂ ਨਾਲ ਹੀ ਦੇਣਾ।
ਠੀਕ ਹੈ।
ਬਿਨਾਂ ਬੱਚੇ ਤੋਂ ਮਿਲਦੀ ਜ਼ਰੂਰ ਆ, ਪਰ ਬੱਚਾ ਨਾਲ ਆਪਾਂ ਨਾਲ ਹੀ ਦੇਣਾ, ਆਪਾਂ ਨਹੀਂ ਰੱਖਣਾ।
ਹਾਂ, ਠੀਕ ਹੈ,
ਇਹ ਨਾ ਕੋਈ ਮੇਰਾ ਭਰਾ ਕਹੇ ਯਾਰ ਬੱਚਾ ਰੱਖ ਲੈ, ਨਹੀਂ ਆਪਣੇ ਤੋਂ ਨਹੀਂ ਪੱਠੇ ਪੈਂਦੇ ਕਿ ਨਾਲ ਹੀ ਆ ਤੇ ਆਪਾਂ ਨਾਲ ਹੀ ਦੇ ਦੇਣਾ।
ਸਹੀ ਹੈ। ਬੱਚਾ ਮਗਰ ਵੱਛਾ, ਬਾਈ ਕਹਿੰਦਾ ਕੋਈ ਐਂ ਭੈਣ ਭਰਾ ਨਾ ਕਵੇ ਕਿ ਬੱਚਾ ਅਗਲਾ ਰੱਖ ਲੇ ਤੇ ਵਹਿੜ ਲੈ ਜੇ ਕੱਲੀ। ਬਾਈ ਕਹਿੰਦਾ ਬੱਚਾ ਨਾਲ ਆਇਆ ਤੇ ਨਾਲ ਹੀ ਆਪਾਂ ਦੇਣਾ। ਰਾਜੀ ਰੂਜੀ ਫੁੱਲ ਹੀ ਆ, ਮਰਾਸੀਆਂ ਦੇ ਢੋਲ ਵਰਗੀ ਆ। 24 ਦੀ ਦੇ ਦੇਣੀ ਆ, ਮੱਝ ਵਰਗਾ ਦੁੱਧ, ਕ੍ਰੋਸ ਅੰਗ ਆ, ਧੁੰਨ ਵਾਲੀ ਵਹਿੜ। 2 ਨੰਬਰ ਤੇ ਆ ਜਾ ਮਨਜੀਤ।
ਬਾਈ 2 ਨੰਬਰ ਵੀ ਪਹਿਲਾ ਸੂਆ ਵੱਛੀ ਜਰਸੀ ਪੰਜਾਬ ਵਾਲੀ ਪਿਓਰ। ਬੰਦੇ 1 ਲੱਖ ਤੇ 7-8 ਹਜ਼ਾਰ ਰੁਪਏ ਦੀ ਲੈ ਕੇ ਆਏ ਸੀ ਪਹਿਲੇ ਸੂਏ, ਇੰਨੀ ਜ਼ਿਆਦਾ ਬਣੀ ਸੀਗੀ, ਪਰ ਮੰਨ ਗਿਆ ਹੁਣ 4-5 ਹੀਟਾਂ ਲੰਘ ਗਈਆਂ, ਰਹੀ ਨਹੀਂ ਇਹ, ਮਸ਼ੀਨਾਂ ਚ ਹੁੰਦੇ ਰਹੇ ਉਹ।
ਹੂੰ, ਅੱਛਾ,
ਤੇ ਹੁਣ ਦੁੱਧ ਹੈਗਾ 8 ਕਿਲੋ ਕੰਡੇ ਵਾਲਾ, ਪਿਓਰ ਖਾਲੀ ਆ।
8 ਕਿਲੋ। ਕਿੰਨੇ ਦੀ?
ਇਹਦਾ ਮੁੱਲ ਵੀ ਜਮਾਂ ਜਾਇਜ਼ ਆ, 28,000 ਰੁਪਈਆ। ਇੱਕ ਥਾਂ 'ਚ ਥੋੜੀ ਚਵਾਈ ਧਾਰ ਬਰੀਕ ਆਉਂਦੀ ਆ, ਚਵਾਈ ਪੋਲੀ ਆ, ਥੋੜੀ ਧਾਰ ਬਰੀਕ ਆ ਜੀ।
ਠੀਕ ਆ,
8 ਕਿਲੋ ਦੁੱਧ।
28,000 ਦੀ ਦੇ ਦੇਣੀ ਆ, 8 ਕਿਲੋ ਦੁੱਧ। ਬਾਈ ਦੱਸਦਾ ਕਿ ਬਹੁਤ ਪੈਸਿਆਂ ਦੀ ਲਿਆਂਦੀ ਸੀ, ਲੱਖੋਂ ਬਾਹਰ ਦੀ, ਤਾਜੀ ਸੂਈ। 4-5 ਇਹਦੇ ਟੀਕੇ ਭਰਾਤੇ ਆ, ਇਹ ਨਹੀਂ ਰਹੀ। ਇਹ ਗੱਲ ਬਾਈ ਨੇ ਬਹੁਤ ਵਧੀਆ ਕੀਤੀ ਆ ਕਿ ਰਹੀ ਨਹੀਂ, 4-5 ਵਾਰੀ ਹੀਟ ਚ ਆਈ ਸੀ, ਟੀਕੇ ਭਰਾਏ, ਰਹੀ ਨਹੀਂ, ਖਾਲੀ ਆ ਜਮਾਂ। ਜੇ ਕੋਈ ਭੈਣ ਭਰਾ ਇਹਦਾ ਟਰੀਟਮੈਂਟ ਕਰ ਸਕਦਾ, 28,000 ਦੀ ਦੇ ਦੇਣੀ ਆ, 8 ਕਿਲੋ ਦੁੱਧ।
ਬਰੀਡ ਬਹੁਤ ਆ ਬਾਈ ਵੱਛੀ ਦੀ। ਮੰਨ ਕੇ 2 ਮਹੀਨੇ ਦੀ ਚੈੱਕ ਪਾਸ ਹੋਏ, ਦੁੱਧ ਪਾਈਆ ਵੀ ਨਾ ਹੋਵੇ, ਆਪਾਂ 50,000 ਦੀ ਵਾਪਸ ਲੈ ਲਾਂਗੇ।
ਹਾਂ ਠੀਕ ਆ। ਬਾਈ ਕਹਿੰਦਾ ਕੋਈ ਭੈਣ ਭਰਾ ਇਹਨੂੰ ਗੱਭਣ ਕਰ ਦਿੰਦਾ, 2 ਮਹੀਨਿਆਂ ਦੀ ਚੈੱਕ ਪਾਸ, ਦੁੱਧ ਭਾਵੇਂ ਪਾਈਆ ਨਾ ਹੋਵੇ, 50,000 ਦੀ ਬਾਈ ਕਹਿੰਦਾ ਵਹਿੜ ਲੈ ਲੂੰਗਾ ਮੈਂ। ਤਿਆਰ ਹੋਈ ਤੁਹਾਨੂੰ ਵੀ ਪਤਾ ਲੱਖੋਂ ਬਾਹਰ ਦੀ ਆ, ਤਾਂ ਹੀ ਮਨਜਿੰਦਰ ਕਹਿੰਦਾ 50,000 ਦੀ ਲੈ ਲੂੰਗਾ। ਤੇ ਜੇ ਕੋਈ ਭੈਣ ਭਰਾ ਚਾਹਵਾਨ ਹੋਵੇ, ਹੈ ਨਵਾਂ ਹਾਣ ਆ, ਤੇ ਕੋਈ ਟਰੀਟਮੈਂਟ ਇਹਦਾ ਹੋ ਜੇ, ਪਾਊਡਰ ਪੂਡਰ ਅਗਲਾ ਦੇ ਲੇ।
ਹਾਂ, ਠੰਡੀ ਠੁੰਡੀ ਵੱਲੋਂ ਕੋਈ ਲੇਖਾ ਨਹੀਂ ਬਾਈ।
ਹਾਂ, ਸੀਲ ਸਾਊ ਪੂਰੀ ਹੈ। ਤੇ ਜੇ ਗੱਭਣ ਰਹਿ ਜਾਂਦੀ ਆ, ਫੁੱਲ ਪੈਸਿਆਂ ਦੀ ਵਹਿੜ ਆ। ਤੇ ਤੁਸੀਂ ਅੱਜ ਖਾਲੀ ਦੇ ਹੀ ਪੈਸੇ ਲਾਉਣੇ ਆ, ਤੁਸੀਂ ਕਿਹੜਾ ਅੱਜ ਗੱਭਣ ਦੇ ਪੈਸੇ ਲਾਉਣੇ ਆ?
ਆਵੇ ਨਾ ਮਗਰਲੇ ਕਬਹਿਣੀ ਵਾਲੇ ਚੋਂ ਥੋੜੀ ਚਵਾਈ ਧਾਰ ਬਰੀਕ ਆਉਂਦੀ ਆ, ਉਵੇਂ ਓਕੇ ਜਮਾਂ।
ਠੀਕ ਆ। ਆ ਮਗਰਲੇ ਥਣ ਦੀ ਧਾਰ ਟੈਟ ਆ, ਦੂਜੇ ਥਣ ਓਕੇ ਆ।
ਧਾਰ ਭੁੱਲ ਗਈ ਬਾਈ, ਥੋੜੀ ਧਾਰ ਬਰੀਕ ਆਉਂਦੀ ਆ।
ਅੱਛਾ, ਧਾਰ ਬਰੀਕ ਆ।
ਹਾਂ, ਉਹ ਮਸ਼ੀਨ ਨਾਲ ਚੋਂਦੇ ਸੀ, ਉਹਨਾਂ ਨੂੰ ਪਤਾ ਨਹੀਂ ਲੱਗਿਆ।
ਠੀਕ ਆ।
ਮਸ਼ੀਨ ਤੋਂ ਆਈ ਖਖਰਾਣੇ ਲਈ, ਆਪਾਂ ਘਰ ਵੀ ਵਿਖਾ ਲਿਆਵਾਂਗੇ।
ਖਖਰਾਣਿਓਂ ਲਈ ਆ ਬਾਈ ਕਹਿੰਦਾ, ਮਸ਼ੀਨ ਤੇ ਹੀ ਇਹਦੀ ਚਵਾਈ ਹੁੰਦੀ ਸੀ। 8 ਕਿਲੋ ਦੁੱਧ ਹੈ, 28,000 ਦੀ ਦੇ ਦੇਣੀ ਆ। ਤੇ ਕੋਈ 2 ਮਹੀਨਿਆਂ ਦੀ ਗੱਭਣ ਕਰਕੇ ਵੇਚਣੀ ਚਾਹੁੰਦਾ ਤੇ 50,000 ਦੀ ਬਾਈ ਕਹਿੰਦਾ ਮੈਂ ਲੈ ਲੂ, ਭਾਵੇਂ ਅੱਜ ਮੇਰੇ ਨਾਲ ਗੱਲ ਕਰ ਲਏ, ਦੁੱਧ ਪਾਈਆ ਨਾ ਹੋਵੇ। 3 ਨੰਬਰ ਮਨਜਿੰਦਰ।
ਬਾਈ ਇਹ ਦੂਜਾ ਸੂਆ ਵਹਿੜ ਆ ਜੀ, ਮੰਨ ਗਿਆ ਵੀ 1.5 ਕੁ ਮਹੀਨੇ ਦੀ ਸੂਈ ਹੋਊਗੀ। ਮੇਰੇ ਕੋਲ ਆ ਕੇ ਨੇ ਬਲੱਡ ਦਿੱਤਾ ਸੀ ਤੇ ਮੈਂ ਟੀਕਾ ਵੀ ਭਰਾਤਾ ਇਹਦੇ।
ਠੀਕ ਹੈ।
20 ਕਿਲੋ ਦੁੱਧ ਦੋਨਾਂ ਟਾਈਮ ਜੋਕ ਕੇ ਲਈ ਆ ਤੇ 2-3 ਦਿਨ ਓਪਰਾ ਹੱਦੋਂ ਜ਼ਿਆਦਾ ਕੀਤਾ, ਜਿਹਨੂੰ ਕਹਿੰਦੇ ਐਂਡ ਵਾਲਾ ਓਪਰਾ ਕੀਤਾ ਨੇ ਵੀ ਇੱਥੋਂ ਤੱਕ ਕਿ ਮੈਂ ਦੁੱਧ ਵਾਲਾ ਟੀਕਾ ਲਾ ਕੇ ਵੀ ਚੋਈ ਆ, ਦੁੱਧ ਨਹੀਂ ਲਾਉਂਦੀ ਰਹੀ।
ਠੀਕ ਹੈ। ਹਾਂ, ਅੱਛਾ,
ਹੁਣ ਜਮਾਂ ਟੈਗੀ ਆ, ਹੁਣ ਦੁੱਧ 16 ਕਿਲੋ ਕੰਡੇ ਵਾਲਾ, 16 ਕਿਲੋ।
16 ਕਿਲੋ। ਕਿੰਨੇ ਦੀ?
ਇਹਦਾ 55,000, ਕੋਈ 5 ਲਾ ਦੋ, 50 ਲਾ ਦੋ।
ਦੋਸਤੋ ਬਾਈ ਕਹਿੰਦਾ 20 ਕਿਲੋ ਦੁੱਧ ਮੈਂ ਚੋ ਕੇ ਲਿਆਇਆ ਸੀ।
ਆਪਣੇ ਕੋਲ ਵੀਡੀਓ ਚੋਂਦਿਆਂ ਦੀ ਵੀ ਹੈਗੀ ਆ, ਬਿਨਾਂ ਨਿਆਣੇ ਤੋਂ ਵੀ ਮਿਲ ਸੁਣਾ ਘਰੇ।
ਠੀਕ ਹੈ। ਠੀਕ ਹੈ।
ਹਾਂ, ਤੇ ਦੁੱਧ ਦੀ ਵੀ ਹੈਗੀ ਸਾਰੀ A to Z ਆ।
20 ਕਿਲੋ ਦੁੱਧ ਬਾਈ ਕਹਿੰਦਾ ਅਗਲੇ ਦੇ ਘਰੇ ਚੋ ਕੇ ਲਿਆਇਆ ਸੀ ਮੈਂ, ਚੋਂਦਿਆਂ ਦੀ ਵੀਡੀਓ ਹੈਗੀ ਆ। ਪਰ ਬਾਈ ਕਹਿੰਦਾ ਮੇਰੇ ਘਰੇ ਆ ਕੇ ਇਹਨੇ 2-3 ਦਿਨ ਫੁੱਲ ਓਪਰਾ ਕੀਤਾ, ਟੀਕਾ ਵੀ ਲਾਉਣਾ ਪਿਆ ਬਾਈ ਕਹਿੰਦਾ ਮੈਨੂੰ ਦੁੱਧ ਵਾਲਾ, ਦੁੱਧ ਵੀ ਨਹੀਂ ਲਾਹਿਆ ਇਹਨੇ। ਪਰ ਹੁਣ ਬਾਈ ਕਹਿੰਦਾ ਟੈਗੀ ਆ, 16 ਕਿਲੋ ਦੁੱਧ ਹੈ, ਕੱਦ ਵੱਡਾ, ਵਜਨ ਬਹੁਤ ਹੈ। 55 ਦੀ, 55,000 ਦੀ ਦੇ ਦੇਣੀ ਅੱਜ। 16 ਕਿਲੋ ਦੁੱਧ ਬਾਈ ਕਹਿੰਦਾ ਇਹਦੇ ਥੱਲੇ ਤਿਆਰ ਹੈ। 8 ਕਿਲੋ ਤੜਕੇ ਚੋਲੋ, 8 ਕਿਲੋ ਆਥਣੇ ਚੋਲੋ, 2 ਟਾਈਮ ਚੋਲੋ, 4 ਟਾਈਮ ਚੋਲੋ, 16 ਕਿਲੋ ਦੁੱਧ ਇਹਦੇ ਥੱਲੇ ਤਿਆਰ ਹੈ। ਪਿੰਡ ਚੋਟੀਆਂ, ਨੇੜੇ ਫਰੀਦਕੋਟ ਆ, ਤਲਵੰਡੀ ਭਾਈ ਸ਼ਹਿਰ ਹੈ।
ਬਾਈ ਇਹ ਦੂਜਾ ਸੂਆ ਦਾ ਗੱਭਣ ਆ, ਭਲਾ ਤੀਜਾ ਮੰਨ ਲੈ ਕੋਈ, ਫੁੱਲ ਵੱਡੀ ਆ ਤੇ ਦੁੱਧ ਵੀ ਬਹੁਤ ਚੰਗਾ ਹੈ। ਮੰਨ ਕੇ ਵੀ ਜੇ ਚੰਗੀ ਸੇਵਾ ਹੋਵੇ ਫਾਰਮ ਵਾਲੇ ਕੋਲੇ ਤਾਂ 28 30 ਵੀ ਚੋਲੂਗਾ, ਨਹੀਂ ਤਾਂ 20 ਕਿਲੋ ਚਵਾਈ ਦਊਗੀ।
ਕਿੰਨੇ ਦਿਨ ਪਏ ਆ?
ਹਜੇ ਦਿਨ ਲਊਗੀ 5-7 ਦਿਨ, ਹਜੇ ਗੂੰਦ ਹੀ ਮਾਰਦੀ ਪਈ ਆ, ਕੀਪਾ ਸੰਘਣਾ ਆਉਂਦਾ ਪਿਆ।
ਠੀਕ ਆ।
ਹਾਂ
ਦੁੱਧ ਕਿੰਨਾ ਦਿੱਤਾ ਪਿਛਲੇ ਸੂਏ ਨੇ?
ਬਾਈ ਜਿਹੜਾ ਸੇਵਾ ਤੇ ਹੈ, ਜੇ ਮੰਨ ਕੇ ਚੰਗੀ ਸੇਵਾ ਤੇ 28 ਵੀ 30 ਵੀ ਚਵਾ ਲੂਗੀ, ਜੇ ਨਾਰਮਲ ਸੇਵਾ ਤੇ 20 ਦੇ ਫਿਰ ਵੀ ਚਵਾ ਦੇ।
ਕਿੰਨੇ ਦੀ?
ਇਹਦਾ ਜਮਾਂ ਹੀ ਜਾਇਜ਼ ਜਿਹਾ 65,000 ਰੁਪਇਆ।
ਕਿੰਨੇ ਦਿਨ ਪਏ ਆ?
ਹਜੇ 5-7 ਦਿਨ ਲੈ ਜੀ।
5-7 ਦਿਨ ਬਾਈ ਦੱਸਦਾ ਹਜੇ ਲੈ ਜੂ। 65,000 ਦੀ ਦੇ ਦੇਣੀ ਆ। ਚੰਗੀ ਸੇਵਾ ਕਰ ਲੈਂਦਾ ਬਾਈ ਕਹਿੰਦਾ 28-30 ਲੀਟਰ ਦੁੱਧ ਪਿਆ ਜੂ, ਨਹੀਂ 20 ਕਿਲੋ ਦਾ ਬਾਈ ਕਹਿੰਦਾ ਦਰਮਿਆਨੀ ਜਿਹੀ ਸੇਵਾ ਤੇ ਦੇ ਦੂ। ਜਮਾਂ ਜਾਇਜ਼ ਮੁੱਲ, ਫੁੱਲ ਵੱਡੀ, ਫੁੱਲ ਜਾਨ ਵਾਲੀ, ਸੀਲ ਸਾਊ ਵੈੜ
ਠੰਡੀ ਠੁੰਡੀ ਵੱਲੋਂ ਤਾਂ ਆਂਟੀ ਨਹੀਂ ਕੋਈ, ਤੇ ਹਜੇ ਆਉਂਦੀ ਵੀ ਐ ਗੂੰਦੀ ਪਈ ਆ।
ਹਾਂ, ਸਹਿਤ ਮਾਰਦੀ ਆ, ਮਖਿਆਲ ਮਾਰਦੀ ਆ। ਦੇ ਦੇਣੀ ਆ ਇਹ 65,000 ਦੀ। ਜੇ ਕੋਈ ਭੈਣ ਭਰਾ ਕ੍ਰਾਸ ਵੈੜ ਚੰਗੇ ਦੁੱਧ ਵਾਲੀ ਲੈਣ ਦਾ ਚਾਹਵਾਨ ਹੋਵੇ ਤੇ ਫੋਨ ਲਾ ਲਿਓ। ਕੱਦ ਫੁੱਲ ਹੀ ਵੱਡਾ, ਲੇਵਾ ਵੀ ਪੂਰਾ ਸੋਹਣਾ, ਫਿਟਿੰਗ ਵਾਲਾ ਵੱਡਾ ਤੇ ਲੰਮਾ ਹਵਾਨਾ। ਬੈਕ ਨੂੰ ਪੱਟਾਂ ਤੋਂ ਪਿੱਛੇ ਹਟਵਾਂ ਹਵਾਨਾ ਤੇ ਮੂਹਰਲੇ ਥਾਂ ਤੋਂ ਫੁੱਟ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ। ਤੇ ਹਜੇ ਵਲ ਢਿੱਲਾਂ ਪਈਆਂ, ਦਿਨ ਇਹਨੇ ਲੈ ਜਾਣੇ ਆ। ਜਿੱਦਣ ਤਿਆਰ ਹੋ ਜਾਂਦੀ ਆ ਸਾਰੀ ਵਲ ਢਿੱਲ ਕੱਢ ਕੇ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। 65,000 ਦੀ ਦੇ ਦੇਣੀ ਆ। 65 ਚੋਂ ਮਾਣ ਤਾਣ ਹੋ ਜੂ, ਬੇਫਿਕਰ ਹੋ ਕੇ ਅਗਲਾ ਆ ਜੇ। 65,000 ਚੋਂ ਮਾਣ ਤਾਣ ਹੋ ਜੂ। 20 ਕਿਲੋ ਦਾ ਬਾਈ ਕਹਿੰਦਾ ਨਾਰਮਲ ਹੀ ਦੁੱਧ ਪਿਆ ਜੂ, ਹੋ ਸਕਦਾ ਵੱਧ ਸੇਵਾ ਹੋਵੇ ਫਿਰ 28-30 ਕਿਲੋ ਖੁੱਲਾ ਪਿਆ ਜੂ। ਕੱਦ ਵੱਡਾ, ਵਜਨ ਬਹੁਤ ਹੈ। ਦੋ ਤੋਕੜ ਗੱਭਣ ਖੜੀਆਂ ਇੱਧਰ। ਅੱਗੇ ਆ ਦੋ ਤੋਕੜ ਗੱਭਣ ਚੈੱਕ ਪਾਸ ਵੈੜਾਂ ਆ। ਡੱਬੀ ਚਿੱਟੀ ਜੀ ਤੇ ਆ ਜਾ ਮਨਜਿੰਦਰ।
ਬਾਈ ਇਹ 7 ਤੋਂ 7.5 ਮਹੀਨੇ ਚੈੱਕ ਪਾਸ ਆ। ਦੂਜਾ ਸੂਆ ਵੱਛੀ ਆ, ਤਿਆਰ ਕਰਕੇ ਭਲਾ ਬਾਈ 80,000 ਰੁਪਇਆ ਮੰਗ ਕੇ ਤੇ ਮੂੰਹ ਪਰਾਂ ਨੂੰ ਕਰਕੇ ਖੜ ਜੇ।
ਠੀਕ ਹੈ।
ਦਿਨ ਤਾਂ ਇਹਦੇ ਰਹਿ ਗਏ ਮੰਨ ਕੇ 60 ਤੋਂ 65।
ਠੀਕ ਹੈ।
70 ਦਿਨ ਵੱਧ ਤੋਂ ਵੱਧ ਲੈ ਜੂਗੀ।
ਠੀਕ ਹੈ।
ਠੀਕ ਹੈ, ਤੇ ਬਸ 52,000 ਚ ਮਾਣ ਤਾਣ ਹੀ ਕਰ ਦਾਂਗੇ।
ਡਰਾਈ
ਦੁੱਧੋਂ ਡਰਾਈ ਕੀਤੀ ਹੈ, ਟੂਪਾਂ ਚੜਾਈਆਂ ਮੇਰੀਆਂ, ਵੀਡੀਓ ਆਪਣੇ ਕੋਲ ਪ੍ਰੋਪਰ ਹੈਗੀ ਹੈ।
ਕਿੰਨੇ ਚ ਮਾਣ ਤਾਣ ਹੋ ਜੂ?
52,000 ਚ ਮਾਣ ਤਾਨ ਕਰ ਦਾਂਗੇ, ਬਾਹਲਾ ਨਹੀਂ ਕੋਈ ਫਰਕ।
52 ਚੋਂ ਬਾਈ ਕਹਿੰਦਾ ਮਾਣ ਤਾਨ ਕਰ ਦੂੰ।
ਨਹੀਂ ਤਾਂ ਕੋਈ ਆਪਦੇ 7000 ਰੁਪਇਆ, 8000 ਰੁਪਇਆ ਕੋਈ ਸੰਭਾਈ ਵੀ ਲੈ ਲਵੇ ਮੇਥੋਂ ਮਹੀਨੇ ਦੀ।
ਠੀਕ ਹੈ। ਠੀਕ ਹੈ।
ਸਾਂਭ ਲਵੇ, ਜਿੱਦਣ ਤਿਆਰ ਹੋ ਗਈ ਤੇ ਆਪਾਂ ਸੰਭਾਈ ਦੇ ਕੇ ਲੈ ਲਾਂਗੇ ਵਾਪਸ।
ਲਓ ਜੀ, 60-70 ਦਿਨਾਂ ਦੀ ਕੱਚੀ ਆ, 7 7.5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ। ਡਰਾਈ ਬਾਈ ਕਹਿੰਦਾ ਮੈਂ ਆਪ ਕੀਤੀ ਆ, ਟਿਊਬਾਂ ਬਾਈ ਕਹਿੰਦਾ ਚੜਾਤੀਆਂ, ਵਧੀਆ ਗੱਲ ਹੈ। 52,000 ਦੀ ਦੇ ਦੇਣੀ ਆ। ਬਾਈ ਕਹਿੰਦਾ ਤਿਆਰ ਹੋਈ 80,000 ਦੀ ਵੈੜ ਆ। ਨਹੀਂ ਕੋਈ ਭੈਣ ਭਰਾ ਮੇਰੇ ਨਾਲ ਗੱਲ ਕਰ ਲੇ, 8000 ਰੁਪਈਆ ਮਹੀਨੇ ਦੇ ਹਿਸਾਬ ਨਾਲ ਬਾਈ ਕਹਿੰਦਾ ਅਗਲਾ ਪੈਸੇ ਲੈ ਲੇ। ਜਿੱਦਣ ਤਿਆਰ ਹੋ ਜਾਂਦੀ ਆ, 10 ਦਿਨ 15 ਦਿਨ ਰਹਿ ਜਾਂਦੇ ਆ, ਉਦਣ ਬਾਈ ਕਹਿੰਦਾ ਮੈਨੂੰ ਵੈੜ ਦੇ ਦੇ ਅਗਲਾ, ਤੇ ਜਿੰਨੇ ਪੈਸੇ ਬਣੇ 8000 ਦੇ ਹਿਸਾਬ ਨਾਲ ਅਗਲਾ ਪੈਸੇ ਲੈ ਲੇ। 52 ਦੀ ਦੇ ਦੇਣੀ। ਅੱਗੇ ਆ ਜਾ ਮਨਜਿੰਦਰ।
ਬਾਈ ਇਹ ਵੀ ਸੱਤਾਂ ਤੋਂ ਬਾਹਰ ਹੀ ਆ, ਸੱਤਾਂ ਦੀ ਮੰਨਿਓ, ਤੇ 3 ਕਿਲੋ ਦੁੱਧ ਆ, ਹਜੇ ਦੁੱਧੋਂ ਇਹ ਭੱਜਦੀ ਨਹੀਂ ਪਈਗੀ।
ਠੀਕ ਹੈ।
ਟੂਪਾਂ ਇਹਦੀਆਂ ਵੀ ਲਿਆਂਦੀਆਂ ਪਈਆਂ, ਪਰ ਦੁੱਧੋਂ ਇਹ ਭੱਜਦੀ ਨਹੀਂ ਪਈ। ਪਹਿਲਾ ਸੂਆ ਸੂਈ ਆ, ਦੂਜੇ ਵਾਸਤੇ ਗੱਭਣ 7 ਮਹੀਨਿਆਂ ਦੀ ਕੋਈ।
ਕਿੰਨੇ ਦੀ?
ਇਹ ਜਿਸ ਤੇ ਨੂੰ 35,000 ਰੁਪਏ ਦੇ ਦਾਂਗੇ ਜੀ।
ਠੀਕ ਆ।
ਹਾਂ, ਪੂਰੀ।
ਦੋਸਤੋ, 35,000 ਦੀ ਬਾਈ ਕਹਿੰਦਾ ਆਹ ਦੇ ਦੂੰ ਲਾਸਟ। ਇਹ ਹੈਗੀ ਆ 7 ਮਹੀਨਿਆਂ ਦੀ ਇਹ ਗੱਭਣ ਆ। ਇਹ ਹਜੇ ਦੁੱਧ ਵਾਲੇ ਪਾਸੇ ਬਾਈ ਕਹਿੰਦਾ ਭੱਜੀ ਨਹੀਂ। ਟੂਪਾਂ ਇਹਦੀਆਂ ਵੀ ਲਿਆਂਦੀਆਂ ਪਈਆਂ ਚੜਾਉਣ ਵਾਸਤੇ ਹਜੇ, ਪਰ ਦੁੱਧ 3 ਕਿਲੋ ਦੇਈ ਜਾਂਦੀ ਆ। ਇਹ ਦੇ ਦੇਣੀ ਆ 35,000 ਦੀ, 7 ਮਹੀਨਿਆਂ ਦੀ ਗੱਭਣ, ਪਹਿਲੇ ਸੂਏ ਸੂਈ ਆ, ਦੂਜੇ ਵਾਸਤੇ ਸੱਤਾਂ ਦੀ ਗੱਭਣ ਆ।
ਬਾਈ ਚੱਕਰ ਪਤਾ, ਬੇਨਤੀ ਇਹ ਵੀ ਕਮੇਟੀ 2-3 ਮਹੀਨਿਆਂ 'ਚ ਪੈਸੇ ਦੁੱਗਣੇ ਨਹੀਂ ਕਰਦੀ। ਇਹ ਦੋਨੇ ਵਹਿੜਾਂ ਮੇਰੀਆਂ ਇੱਕ ਪਾਸੇ ਲਾਈਆਂ ਸੀ, ਮੈਂ ਕਿਹਾ ਤਿਆਰ ਕਰਕੇ ਵੇਚਾਂਗੇ। ਪਰ ਹੁਣ ਥੋੜਾ ਜਿਹਾ ਗਰਮੀ ਕਰਕੇ ਨਾ ਮਿਸਤਰੀ ਲਾਉਣ ਲੱਗੇ ਆ।
ਠੀਕ ਆ।
ਫਿਰ ਸਾਂਭਣੀਆਂ ਨਹੀਂ ਆ, ਸ਼ੈੱਡ ਥੋੜਾ ਵੱਡਾ ਕਰਨਾ ਕਰਕੇ।
ਸਹੀ ਆ।
ਤਾਂ ਕਰਕੇ ਮੈਂ ਕਿਹਾ ਚੱਲ ਇਹਨੂੰ ਪੈਸੇ ਵੱਟ।
ਸਹੀ ਆ।
ਨਹੀਂ ਤਾਂ 2-2 ਮਹੀਨੇ ਹੋ ਗਏ ਮੇਰੇ ਕੋਲ ਆਈਆਂ ਨੂੰ।
ਦੋਸਤੋ, ਬਾਈ ਕਹਿੰਦਾ 2-2 ਮਹੀਨੇ ਹੋ ਗਏ ਆ ਵਹਿੜਾਂ ਮੇਰੇ ਕੋਲੇ ਆਈਆਂ ਨੂੰ, ਤੇ ਇੰਨੇ ਚਿਰ ਚ ਤਾਂ ਬਾਈ ਕਹਿੰਦਾ ਕਮੇਟੀ ਵੀ ਦੁੱਗਣੇ ਪੈਸੇ ਨਹੀਂ ਕਰਦੀ। ਮੈਨੂੰ ਸੀਗਾ ਬਾਈ ਕਹਿੰਦਾ ਤਿਆਰ ਕਰਕੇ ਆਪਾਂ ਸੇਲ ਕਰ ਦਿਆਂਗੇ, ਚਾਰ ਪੈਸੇ ਰਲ ਜਾਣਗੇ, ਪਰ ਗਰਮੀ ਜ਼ਿਆਦੇ ਆ। ਬਾਈ ਨੇ ਆ ਸ਼ੈੱਡ ਚੱਕ ਕੇ ਪਾਉਣਾ ਉੱਚਾ ਕਰਕੇ, ਥੋੜਾ ਜਿਹਾ ਵੱਡਾ ਕਰਨਾ, ਕਿਉਂਕਿ ਪਸ਼ੂ ਬਾਈ ਕੋਲੇ ਵਪਾਰ ਦੇ ਵੀ ਆਉਂਦੇ, ਗਿਣਤੀ ਵੱਧ ਜਾਂਦੀ ਆ ਤੇ ਗਰਮੀ 'ਚ ਪਰੇਸ਼ਾਨੀ ਆਉਂਦੀ ਆ ਬਾਈ ਕਹਿੰਦਾ, ਤਾਂ ਕਰਕੇ ਬਾਈ ਕਹਿੰਦਾ ਮੈਂ ਸੇਲ ਕਰਨ ਲੱਗਾ। ਨਹੀਂ ਤਾਂ 2-2 ਮਹੀਨੇ ਹੋ ਗਏ ਬਾਈ ਕਹਿੰਦਾ ਦੋਵੇਂ ਵਹਿੜਾਂ ਆਈਆਂ ਨੂੰ ਤੇ ਇਹਨਾਂ ਨੇ ਦੁੱਗਣੇ ਪੈਸੇ ਕਰ ਦੇਣੇ ਸੀਗੇ, ਪਰ ਬਾਈ ਕਹਿੰਦਾ ਆਹ ਸ਼ੈੱਡ ਟੁੱਟਿਆ ਵਾ ਤੇ ਬਾਈ ਕਹਿੰਦਾ ਉੱਚਾ ਕਰਕੇ ਮੈਂ ਪਾਉਣਾ, ਗਰਮੀ ਹੈ, ਤੇ ਤਾਂ ਕਰਕੇ ਬਾਈ ਕਹਿੰਦਾ ਸੇਲ ਕਰਨ ਲੱਗਾ। ਅੱਜ ਦੀ ਵੀਡੀਓ ਦੇ ਵਿੱਚ ਇਹ 7-8 ਵਹਿੜਾਂ, ਸਾਰੇ ਨਗਾਂ ਦੀ ਸਾਰੀ ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਹੈ। ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਬਾਈ ਨੂੰ ਫੋਨ ਲਾ ਲਿਓ। ਜੇ ਸੂਇਆ ਸਵਾਇਆ ਦੁੱਧ ਵਾਲਾ ਤਾਂ ਚੋ ਕੇ ਲੈ ਜਾਓ, ਗੱਭਣ ਆ ਤਾਂ ਚੀਪਾ ਕੱਢੋ, ਪਾਸ ਕਰੋ, ਜਿਹੜਾ ਤੋਕੜ ਗੱਭਣ ਆ ਡਾਕਟਰ ਲਿਆ ਕੇ ਚੈੱਕ ਕਰਾ ਕੇ ਲੈ ਜਾਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।